Supreme Court ਦੇ ਵਿੱਚ ਸੁਣਵਾਈ ਹੋਈ ਜੀ Kisan Andolan ਨੂੰ ਲੈ ਕੇ, ਖਾਸ ਕਰ ਜਗਜੀਤ ਸਿੰਘ Dallewal ਹੋਰਾਂ ਦੀ ਸਿਹਤ ਨੂੰ ਲੈ ਕੇ।
Supreme Court ਨੇ ਤਿੰਨ ਦਿਨ ਦਾ ਸਮਾਂ ਦਿੱਤਾ Punjab ਦੇ ਮੁੱਖ ਸਕੱਤਰ ਕੇ ਏ ਕੇ ਏ ਪੀ ਸਿਨਹਾ ਨੂੰ ਅਤੇ ਗੌਰਵ ਯਾਦਵ ਨੂੰ, ਨਹੀਂ ਤਾਂ ਨਿੱਜੀ ਤੌਰ ਤੇ ਪੇਸ਼ ਉਹ ਹੋਣਾ ਪੈਣਾ ਤੁਹਾਨੂੰ Supreme Court ਦੇ ਵਿੱਚ।
ਹੂੰ
ਤੁਹਾਡੇ ਉੱਤੇ ਮਾਨਹਾਨੀ ਦਾ ਧਾਰਾਵਾਂ ਲੱਗਣਗੀਆਂ, ਤੁਸੀਂ ਕੋਰਟ ਦੀ ਮੰਨੀ ਨਹੀਂ ਗੱਲ। Punjab ਦੇ ਜਿਹੜਾ ਐਡਵੋਕੇਟ ਜਨਰਲ ਹੈਗੇ ਆ, ਪੱਤਰ ਵਕੀਲਾਂ ਨੇ ਗੱਲ ਇਹ ਕਹਿ ਦਿੱਤੀ ਆ ਕਿ ਜੀ ਕੇਂਦਰ ਸਰਕਾਰ ਜੇਕਰ ਗੱਲ ਕਰੇ Dallewal ਨਾਲ ਤਾਂ Dallewal ਮੈਡੀਕਲ ਸਹੂਲਤਾਂ, ਮੈਡੀਕਲ ਸੇਵਾਵਾਂ ਲੈਣ ਲਈ ਤਿਆਰ ਹੋ ਜਾਏਗਾ।
Supreme Court ਦੇ ਵਿੱਚ ਸੁਣਵਾਈ ਹੋਈ ਜੀ Kisan Andolan ਨੂੰ ਲੈ ਕੇ, ਖਾਸ ਕਰ ਜਗਜੀਤ ਸਿੰਘ Dallewal ਹੋਰਾਂ ਦੀ ਸਿਹਤ ਨੂੰ ਲੈ ਕੇ। ਅਗਲੀ ਸੁਣਵਾਈ ਮੇਰੇ ਖਿਆਲ 'ਚ ਦੋ ਜਨਵਰੀ ਨੂੰ ਹੋਣੀ ਹੈ ਤੇ ਉਸ ਤੋਂ ਪਹਿਲਾਂ ਸਰਕਾਰ ਵਾਸਤੇ ਚੁਣੌਤੀ ਹੈ ਕਿ ਉਹਨਾਂ ਨੇ ਜਗਜੀਤ ਸਿੰਘ Dallewal ਦੀ ਸਿਹਤ ਨੂੰ ਲੈ ਕੇ ਕੀ ਮੁਆਇਨਾ ਕਰਨਾ ਹੈ, ਕੀ ਉਹਨਾਂ ਨੂੰ ਹਸਪਤਾਲ ਲਿਜਾਣਾ ਹੈ, ਕੀ ਉਹ ਜਾਂਦੇ ਨੇ, ਤਾਂ ਕਾਫੀ ਕੁਝ ਹੁੰਦਾ ਨਜ਼ਰ ਆ ਰਿਹਾ ਜੀ।
ਵੈਸੇ ਇੱਕ ਨਾ Supreme Court ਨੇ ਤਿੰਨ ਦਿਨ ਦਾ ਸਮਾਂ ਦਿੱਤਾ Punjab ਦੇ ਮੁੱਖ ਸਕੱਤਰ ਕੇ ਏ ਕੇ ਏ ਪੀ ਸਿਨਹਾ ਨੂੰ ਅਤੇ ਗੌਰਵ ਯਾਦਵ ਨੂੰ, ਨਹੀਂ ਤਾਂ ਨਿੱਜੀ ਤੌਰ ਤੇ ਪੇਸ਼ ਉਹ ਹੋਣਾ ਪੈਣਾ ਤੁਹਾਨੂੰ Supreme Court ਦੇ ਵਿੱਚ।
ਹੂੰ
ਇਹ ਵੀ ਇਹ ਗੱਲ ਕੀਤੀ ਉਹਨਾਂ ਨੇ, ਨਿੱਜੀ ਤੌਰ ਤੇ ਤੁਹਾਡੇ ਉੱਤੇ ਮਾਨਹਾਨੀ ਦਾ ਧਾਰਾਵਾਂ ਲੱਗਣਗੀਆਂ, ਤੁਸੀਂ ਕੋਰਟ ਦੀ ਮੰਨੀ ਨਹੀਂ ਗੱਲ। ਤੁਹਾਨੂੰ ਬਾਰ-ਬਾਰ ਕਿਹਾ ਗਿਆ ਕਿ ਜਗਜੀਤ ਸਿੰਘ Dallewal ਨੂੰ ਤੁਰੰਤ ਉਹਨਾਂ ਦੀ ਸਿਹਤ ਨੂੰ ਦੇਖਦੇ ਹੋਏ ਹਸਪਤਾਲ ਵਿੱਚ ਭਰਤੀ ਕਰਵਾਓ, ਪਰ ਤੁਸੀਂ ਮੰਨੀ ਨਹੀਂ ਗੱਲ। ਇਹਦਾ ਮਤਲਬ ਤੁਸੀਂ Supreme Court ਨੂੰ ਕੁਝ ਸਮਝਦੇ ਨਹੀਂਗੇ, ਨਿੱਜੀ ਤੌਰ ਤੇ ਪੇਸ਼ ਹੋਵੋ। ਜੇ ਤੁਸੀਂ ਨਾ ਤਿੰਨ ਦਿਨਾਂ ਦੇ ਵਿੱਚ ਗੱਲ ਮੰਨੀ ਤਾਂ ਤੁਹਾਡੇ ਖਿਲਾਫ ਅਦਾਲਤੀ ਮਾਨਹਾਨੀ ਦਾ ਕੇਸ ਦਾਇਰ ਹੋਵੇਗਾ। ਦੂਜੇ ਪਾਸੇ Punjab ਦੇ ਜਿਹੜਾ ਐਡਵੋਕੇਟ ਜਨਰਲ ਹੈਗੇ ਆ, ਪੱਤਰ ਵਕੀਲਾਂ ਨੇ ਗੱਲ ਇਹ ਕਹਿ ਦਿੱਤੀ ਆ ਕਿ ਜੀ ਕੇਂਦਰ ਸਰਕਾਰ ਜੇਕਰ ਗੱਲ ਕਰੇ Dallewal ਨਾਲ ਤਾਂ Dallewal ਮੈਡੀਕਲ ਸਹੂਲਤਾਂ, ਮੈਡੀਕਲ ਸੇਵਾਵਾਂ ਲੈਣ ਲਈ ਤਿਆਰ ਹੋ ਜਾਏਗਾ। ਹੁਣ Punjab ਨੇ ਇੱਕ ਨਵਾਂ ਪੈਂਤੜਾ ਖੇਡਿਆ Supreme Court ਦੇ ਵਿੱਚ। Supreme Court ਇਸ ਨਵੇਂ ਪੈਂਤੜੇ ਦੇ ਪ੍ਰਤੀ ਕਿਵੇਂ ਆਪਣਾ ਪੱਖ, ਆਪਣਾ ਸਿਸਟਮ ਸੈੱਟ ਕਰਦੀ ਆ, ਉਹਦਾ ਵਕਤ ਦੱਸੇਗਾ। ਪਰ ਇੱਕ ਬਹੁਤ ਵੱਡਾ ਪੈਂਤੜਾ ਹੈ ਕਿ ਕੇਂਦਰ ਸਰਕਾਰ ਤਾਂ ਰਿਮੂਵ ਵੀ ਕਰਤੀ ਹੈ ਮਾਨਯੋਗ Supreme Court ਨੇ ਧਰਨਿਆਂ ਦੇ ਮਾਮਲੇ ਦੇ ਵਿੱਚ, ਜਦਕਿ ਮੇਨ ਜ਼ਿੰਮੇਵਾਰ ਤਾਂ ਕੇਂਦਰ ਸਰਕਾਰ ਹੈ। ਉਹ ਵੀ ਜਿੱਦਾਂ ਸਿਆਸੀ ਲੋਕ, Punjab ਦੇ ਸਿਆਸੀ ਲੋਕ ਕਹਿ ਰਹੇ ਨੇ Punjab ਸਰਕਾਰ ਜ਼ਿੰਮੇਵਾਰ ਹੈ ਜੀ ਧਰਨੇ ਵਰਤੀ, ਉਹ ਉਹ ਸਿਆਸਤ ਖੇਡ ਰਿਹਾ, ਪਰ Supreme Court ਦਾ ਸਿਆਸਤ ਨਹੀਂ ਨਾ ਖੇਡਦੀ। ਉਹ ਵੀ ਉੱਥੇ ਹੀ ਲੈ ਕੇ ਉਸੇ ਜੱਦ ਵਿੱਚ ਆ ਗਈ ਹੈ ਜੀ, Punjab ਸਰਕਾਰ ਸੰਭਾਲੇ ਇਸ ਧਰਨੇ ਨੂੰ। Punjab ਸਰਕਾਰ ਕੀ ਕਰ ਸਕਦੀ ਹੈ ਜੀ? ਕੇਂਦਰ ਸਰਕਾਰ ਦੇ ਖਿਲਾਫ ਚੱਲ ਰਿਹਾ ਜੀ ਉਹ ਸਾਰਾ ਕੁਝ। ਐਮਐਸਪੀ ਜਿਹੜੇ ਦੋ ਬਾਰਾਂ ਤੇਰਾਂ ਮੰਗਾਂ ਨੇ, ਉਹ ਕੇਂਦਰ ਸਰਕਾਰ ਨਾਲ ਸੰਬੰਧਿਤ ਨੇ ਜੀ। ਐਮਐਸਪੀ ਤੋਂ ਲੈ ਕੇ ਲੋਨ ਮਾਫ ਕਰਨ ਦੀ ਗੱਲ, ਬਹੁਤ ਸਾਰੀਆਂ ਕੇਂਦਰ ਸਰਕਾਰ ਦੇ ਨਾਲ ਸੰਬੰਧਿਤ ਮੰਗਾਂ ਨੇ। ਕੀ Punjab ਉਹ ਮੰਗਾਂ ਮੰਨ ਸਕਦਾ? ਜੇ Punjab ਮੰਗਾਂ ਨਹੀਂ ਮੰਨ ਸਕਦਾ ਤੇ Punjab ਦੀ ਜ਼ਿੰਮੇਵਾਰੀ ਕਾਹਦੀ ਹੋਈ? ਇਹ ਦਲਜੀਤ ਸਿੰਘ ਨਾ ਸੌਰੀ ਹਰਪਾਲ ਸਿੰਘ ਚੀਮਾ ਨੇ ਵੀ ਗੱਲ ਆਖੀ ਸੀ ਕਿ Punjab ਨੂੰ ਬਿਨਾਂ ਮਤਲਬ ਬਲੀ ਦਾ ਬੱਕਰਾ ਬਣਾਇਆ ਜਾ ਰਿਹਾ, ਇਹ ਠੀਕ ਨਹੀਂ ਹੈਗੀ। ਚਲੋ ਜੋ ਵੀ ਹੈਗਾ, ਪਰ Dallewal ਦੀ ਹਾਲਤ ਕੋਈ ਬਹੁਤਾ ਵਧੀਆ ਨਹੀਂ। ਸੈਂਤੀ ਛੱਤੀ ਦਿਨ ਹੋ ਗਏ ਆ ਜੀ Dallewal ਸਾਹਿਬ ਨੂੰ ਮਰਨ ਵਰਤ ਤੇ ਬੈਠਿਆਂ ਨੂੰ, ਤੇ ਉਹਨਾਂ ਦੀ ਸਿਹਤ ਵਿੱਚ ਵਿਗਾੜ ਆਉਣਾ ਲਗਾਤਾਰ ਜਾਰੀ ਹੈ ਜੀ। ਤੇ ਉਹ ਹੁਣ ਕਾਂਗਰਸ ਨੇ ਮੁੱਖ ਮੰਤਰੀ ਨੂੰ ਅਪੀਲ ਕਰਤੀ ਹੈ। ਲੈ ਦੱਸ, ਕਾਂਗਰਸ ਵੀ ਬਲਕਿ Punjab ਦੇ ਮੁੱਖ ਮੰਤਰੀ ਨੂੰ ਅਪੀਲ ਕਰ ਰਹੀ ਹੈ ਵੀ ਗੱਲ ਕਰੇ ਤੁਸੀਂ। ਉਹ ਭੋਲਿਓ ਪੰਛੀਓ, ਤੁਸੀਂ ਕੇਂਦਰ ਸਰਕਾਰ ਨੂੰ ਕਿਉਂ ਨਹੀਂ ਕਹਿੰਦੇ? ਸਾਰਾ ਦਾ ਮਾਮਲਾ ਕੇਂਦਰ ਸਰਕਾਰ ਆ, Punjab ਸਰਕਾਰ ਕੀ ਕਰ ਸਕਦੀ ਹੈ ਉੱਥੇ? ਕੇਂਦਰ ਸਰਕਾਰ ਨੂੰ ਫੋਰਸਸ ਲਾਉਣੀਆਂ ਪੈਣਗੀਆਂ ਉੱਥੇ ਜੇਕਰ ਤੁਸੀਂ ਮੈਡੀਕਲ ਸਹੂਲਤਾਂ ਦੇਣੀਆਂ ਨੇ।
ਹੂੰ
ਚੱਕਣਾ ਪੈਣਾ Dallewal ਨੂੰ। Dallewal ਬਜ਼ੁਰਗ, ਅੜੇ ਅੜੀ ਵਾਲਾ ਬਜ਼ੁਰਗ ਆ ਉਹ, ਉਹ ਇੱਦਾਂ ਨਹੀਂ ਕਿਸੇ ਦੀ ਪਰਵਾਹ ਕਰਦਾ। ਉਹ ਕਿਤੇ ਤੁਹਾਨੂੰ ਵਹਿਮ 'ਚ ਹੋਵੇ ਵੀ Dallewal ਇੱਦਾਂ ਮੈਡੀਕਲ ਸਹੂਲਤਾਂ ਲੈ ਲੇਗਾ, ਨਹੀਂ ਲੈ ਸਕਦਾ। ਕੇਂਦਰ ਸਰਕਾਰ ਨੂੰ ਆਉਣਾ ਪੈਣਾ ਸਾਹਮਣੇ। ਕਾਂਗਰਸ ਕਹਿੰਦੀ ਆ, ਕਹਿੰਦੇ ਵੀ ਮੁੱਖ ਮੰਤਰੀ ਗੱਲ ਕਰੇ ਉਹਦੇ ਨਾਲ। ਤੇ ਪਰ Dallewal ਸਾਹਿਬ ਉਸੇ ਤਰ੍ਹਾਂ ਜਸ ਤੇ ਤਸ ਜਿੱਦਾਂ ਹੈਗੇ ਆ ਉੱਦਾਂ ਹੀ ਬੈਠੇ ਆ ਕਿਸਾਨਾਂ ਦੀਆਂ ਮੰਗਾਂ ਪ੍ਰਤੀ।
ਹੂੰ
ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ Punjab ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।